ਹਾਂਜੀ ਮੇਰੀ ਭੈਣਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ 18 ਬ੍ਰੈਸਟ ਦੀਆਂ ਪਲੇਟਾਂ ਪਾ ਕੇ ਦਿਖਾਵਾਂਗੇ। ਜਿਨ੍ਹਾਂ ਦੀ ਛਾਤੀ 18 ਜੀ, ਉਹਨਾਂ ਦੀ ਪਲੇਟਾਂ ਆਪਾਂ ਕਿਸ ਤਰੀਕੇ ਨਾਲ ਪਾਉਣੀਆਂ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਪਲੇਟਾਂ ਦੀ ਮਾਰਕਿੰਗ ਦੱਸਦੇ ਹਾਂ। ਜਿਹੜੀਆਂ ਇਹਨਾਂ ਦੀਆਂ ਪਲੇਟਾਂ ਹੈਗੀਆਂ ਜੀ, 11 ਇੰਚ ਤੇ ਤਿਆਰ ਹੈ, ਠੀਕ ਹੈ ਜੀ। ਤੇ ਇਹ ਆਪਾਂ ਪਲੇਟ ਰੱਖਾਂਗੇ ਜੀ, ਮਾਰਕਿੰਗ ਕਰਾਂਗੇ ਪਲੇਟ ਦੀ 11.5 ਤੇ, ਠੀਕ ਹੈ ਜੀ। ਤੇ 11 ਇੰਚ ਤੇ ਤਿਆਰ ਰਹਿਣਗੀਆਂ। ਦੇਖੋ, ਇੱਥੋਂ ਆਪਾਂ ਇੰਚ ਟੇਪ ਰੱਖਣਾ ਤੀਰੇ ਤੋਂ। ਕੱਪੜਾ ਆਪਣਾ ਡਬਲ ਫੋਲਡਿੰਗ ਕੀਤਾ ਹੋਇਆ ਇਸ ਤਰੀਕੇ ਨਾਲ। ਫਰੰਟ ਵਾਲਾ ਪਾਸਾ ਇਹ ਕੁੜਤੀ ਦਾ ਇਸ ਤਰੀਕੇ ਨਾਲ ਡਬਲ ਫੋਲਡਿੰਗ ਕੀਤਾ ਹੋਇਆ ਆਪਣਾ, ਤੇ ਸਾਈਡ ਤੋਂ ਵੀ ਬਿਲਕੁਲ ਆਪਣਾ ਕੱਪੜਾ ਦੋਨੋਂ ਬਰਾਬਰ ਬਰਾਬਰ ਕੱਪੜੇ ਆ, ਠੀਕ ਹੈ ਜੀ। ਹਿੱਪ ਵਾਲੇ ਕੱਟ ਨਾਲ ਕੱਟ ਆਪਾਂ ਮਿਲਾਇਆ ਇੱਥੇ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਇੱਥੋਂ ਆਪਾਂ ਲੰਬਾਈ ਰੱਖਣੀ ਹੈ ਜੀ 11 ਇੰਚ ਤੇ ਪਲੇਟਾਂ ਤਿਆਰ ਹੈ, ਤੇ ਆਪਾਂ ਨਿਸ਼ਾਨ ਲਾਉਣਾ 11.5 ਤੇ। ਇੰਚ ਟੇਪ ਆਪਾਂ ਇੱਥੇ ਰੱਖਣਾ ਉੱਪਰ, ਠੀਕ ਹੈ ਜੀ। 11.5 ਤੇ ਨਿਸ਼ਾਨ ਲਾਤਾ। ਤੇ ਇਸ ਤੋਂ ਬਾਅਦ ਇਹਦੀ ਲੰਬਾਈ ਰੱਖਣੀ ਹੈ ਜੀ 7 ਇੰਚ ਆਪਾਂ, ਠੀਕ ਹੈ ਜੀ। ਤੇ ਇਹ ਵਾਲੀ ਪਲੇਟ ਆਪਾਂ ਪਾਉਣੀ ਹੈ ਜੀ 3 ਇੰਚ ਚੌੜੀ। ਇੱਥੋਂ ਜਿਹੜਾ ਆਪਾਂ ਗੈਪ ਰੱਖਣਾ, ਇਹ 3 ਇੰਚ ਚੌੜੀ ਰੱਖਾਂਗੇ ਇੱਥੋਂ ਆਪਾਂ, ਠੀਕ ਹੈ ਜੀ। ਇਹ ਵਾਲੀ ਜਿਹੜੀ ਪਲੇਟ ਪਾਈ ਆਪਾਂ ਬੰਦ ਵਾਲੀ ਸਾਈਡ ਤੋਂ ਪਾਈ, ਖੁੱਲੇ ਵਾਲੀ ਸਾਈਡ ਤੋਂ ਪਲੇਟ ਨਹੀਂ ਪਾਈ, ਬੰਦ ਵਾਲੇ ਪਾਸੇ ਪਈ ਆ, ਠੀਕ ਹੈ ਜੀ। ਇਹ ਹੋ ਗਈ ਆਪਣੀ ਸਿੱਧੀ ਪਲੇਟ ਇੱਥੋਂ ਇਸ ਤਰੀਕੇ ਨਾਲ, ਠੀਕ ਹੈ ਜੀ, ਸਿੱਧੀ ਪਲੇਟ ਹੋ ਗਈ। ਤੇ ਇਸ ਤੋਂ ਬਾਅਦ ਆਪਾਂ ਪਾਉਣੀ ਹੈ ਮੋਢੇ ਵਾਲੀ ਪਲੇਟ। ਇੱਥੋਂ ਆਪਾਂ ਇੱਥੇ ਇੰਚ ਟੇਪ ਰੱਖਾਂਗੇ ਤੇ ਤਿਰਛਾ ਇਸ ਤਰੀਕੇ ਨਾਲ ਇੰਚ ਟੇਪ ਲੈ ਕੇ ਜਾਵਾਂਗੇ ਮੋਢੇ ਵੱਲ, ਠੀਕ ਹੈ ਜੀ। ਤੇ ਗੈਪ ਜਿਹੜਾ ਰੱਖਣਾ ਹੈ ਆਪਾਂ 1.5 ਇੰਚ ਦਾ ਰੱਖਣਾ ਇਹ ਇਸ ਤਰ੍ਹਾਂ। ਜੇ ਤੁਹਾਡੀ ਛਾਤੀ ਜ਼ਿਆਦਾ ਹੈ, ਇੱਥੋਂ ਫਿਟਿੰਗ ਜ਼ਿਆਦਾ ਹੈ, ਤੇ ਆਹ ਵਾਲਾ ਗੈਪ ਵੀ ਤੁਸੀਂ 3.5 ਤੇ ਰੱਖ ਸਕਦੇ ਆ, ਤੇ ਆਹ ਵਾਲਾ ਗੈਪ ਵੀ ਤੁਸੀਂ 2-2.5 ਇੰਚ ਤੇ ਰੱਖ ਸਕਦੇ ਆ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਪਾਉਣੀ ਹੈ ਕਮਰ ਵਾਲੀ ਪਲੇਟ। ਇਹ ਆਪਾਂ ਕਿਵੇਂ ਪਾਉਣੀ ਹੈ? ਇੱਥੋਂ ਆਪਾਂ ਨਿਸ਼ਾਨ ਲਾਵਾਂਗੇ 2.5 ਇੰਚ ਦਾ, ਠੀਕ ਹੈ ਜੀ। ਜਿਹੜੀ ਸਿੱਧੀ ਪਲੇਟ ਹੈ ਉੱਥੋਂ ਆਪਾਂ 2.5 ਇੰਚ ਦਾ ਇੱਕ ਨਿਸ਼ਾਨ ਲਾਉਣਾ ਇੱਧਰ ਨੂੰ ਕਮਰ ਬੰਨੀ ਨੂੰ। ਜਿਹੜੀ ਆਹ ਵਾਲੀ ਪਲੇਟ ਹੈ ਇੱਥੋਂ ਕਮਰ ਵਾਲੀ ਬਣਾਉਣੀ ਆ, ਉਹ ਇਸ ਨਿਸ਼ਾਨ ਤੇ ਹੀ ਬਣੂਗੀ। ਜਿਹੜੀ ਆਹ ਵਾਲੀ ਪਲੇਟ ਹੈ ਜੀ ਕਮਰ ਵਾਲੀ, ਉਹ ਇਸ ਨਿਸ਼ਾਨ ਤੇ ਹੀ ਬਣੂਗੀ। ਤੇ ਆਪਾਂ ਕਿਵੇਂ ਰੱਖਣਾ ਇਹ, ਇੱਥੋਂ ਇੰਚ ਟੇਪ ਰੱਖਾਂਗੇ ਤੇ ਇਸ ਨਿਸ਼ਾਨ ਤੀਕ ਲੈ ਕੇ ਜਾਵਾਂਗੇ ਇੱਥੋਂ ਤੀਕ, ਜਿਹੜਾ ਆਪਾਂ 2.5 ਇੰਚ ਦਾ ਨਿਸ਼ਾਨ ਲਾਇਆ, ਠੀਕ ਹੈ ਜੀ। ਤੇ ਇਹਦੀ ਵੀ ਚੌੜਾਈ ਇਹਦਾ ਵੀ ਗੈਪ ਆਪਾਂ 1.5 ਇੰਚ ਦਾ ਰੱਖਾਂਗੇ, ਠੀਕ ਹੈ ਜੀ। 1.5 ਇੰਚ ਦਾ ਇਹ ਗੈਪ ਰੱਖਣਾ ਆਪਾਂ। ਜਿੰਨਾ ਗੈਪ ਆਪਾਂ ਇੱਥੋਂ ਰੱਖਣਾ, ਉਨਾ ਹੀ ਗੈਪ ਆਪਾਂ ਇੱਥੋਂ ਰੱਖਣਾ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੀ ਇਹ ਪਲੇਟ ਪੈ ਗਈ ਤਾਂ ਇੱਥੇ ਆਪਣੀ ਕਮਰ ਦੀ ਮਾਰਕਿੰਗ ਆਊਗੀ ਇੱਥੇ, ਠੀਕ ਹੈ ਜੀ। ਜਿਹੜੀ ਕਮਰ ਦੀ ਫਿਟਿੰਗ ਹੈ ਨਾ, ਇੱਥੋਂ ਆਊਗੀ। ਜੇ ਆਪਣੀਆਂ ਪਲੇਟਾਂ ਸਹੀ ਹੋਣਗੀਆਂ ਤਾਂ ਹੀ ਆਪਣੀ ਜਿਹੜੀ ਫਿਟਿੰਗ ਹੈ ਸੂਟ ਦੀ ਬਿਲਕੁਲ ਪਰਫੈਕਟ ਆਊਗੀ, ਤੇ ਅਗਰ ਆਪਣੀਆਂ ਪਲੇਟਾਂ ਹੀ ਵੱਧ ਘੱਟ ਉੱਚੀਆਂ ਨੀਵੀਆਂ ਹੋਣਗੀਆਂ ਤਾਂ ਆਪਣੇ ਸੂਟ ਦੀ ਫਿਟਿੰਗ ਬਿਲਕੁਲ ਪਰਫੈਕਟ ਨਹੀਂ ਹੁੰਦੀ। ਠੀਕ ਹੈ ਜੀ। ਜਿਹੜੀ ਕਮਰ ਵਾਲੀ ਪਲੇਟ ਅਗਰ ਆਪਣੀ ਸਹੀ ਹੈ ਤਾਂ ਹੀ ਕਮਰ ਦੀ ਫਿਟਿੰਗ ਆਪਣੀ ਸਹੀ ਆਊਗੀ, ਤੇ ਜੇ ਆਪਣੀ ਕਮਰ ਵਾਲੀ ਪਲੇਟ ਨਹੀਂ ਸਹੀ ਤਾਂ ਜਿਹੜੀ ਆਪਣੀ ਕਮਰ ਦੀ ਫਿਟਿੰਗ ਬਿਲਕੁਲ ਵੀ ਪਰਫੈਕਟ ਨਹੀਂ ਆਉਂਦੀ। ਇਸ ਲਈ ਤੁਸੀਂ ਪਲੇਟਾਂ ਹਮੇਸ਼ਾ ਫਿਟਿੰਗ ਤੇ ਹੀ ਪਾਉਣੀ ਹੈ, ਸਹੀ ਫਿਟਿੰਗ ਤੇ ਪਾਉਣੀ ਹੈ। ਹਾਂਜੀ, ਅਲੱਗ-ਅਲੱਗ ਫਿਟਿੰਗ ਤੇ ਹੀ ਅਲੱਗ-ਅਲੱਗ ਪਲੇਟਾਂ ਪੈਂਦੀਆਂ, ਹਰ ਦਾ ਮੇਜ਼ਰਮੈਂਟ ਇੱਕ ਨਹੀਂ ਹੁੰਦਾ ਪਲੇਟਾਂ ਦਾ, ਅਲੱਗ-ਅਲੱਗ ਪੈਣਗੀਆਂ। ਫਿਟਿੰਗ ਕਈ ਵਾਰ ਕਿਸੇ ਦੀ ਵੱਧ ਹੁੰਦੀ, ਘੱਟ ਹੁੰਦੀ ਹੈ, ਉਸ ਹਿਸਾਬ ਨਾਲ ਹੀ ਪਲੇਟਾਂ ਪੈਣਗੀਆਂ। ਠੀਕ ਹੈ ਜੀ। ਜਿਸ ਦੀ ਫਿਟਿੰਗ ਜ਼ਿਆਦਾ ਹੋਊਗੀ ਤੇ ਪਲੇਟਾਂ ਉਹਨਾਂ ਦੀਆਂ ਨੀਵੀਆਂ ਪੈਣਗੀਆਂ, ਤੇ ਜਿਹਦੀ ਫਿਟਿੰਗ ਘੱਟ ਹੋਊਗੀ ਉਹਨਾਂ ਦੀਆਂ ਪਲੇਟਾਂ ਉੱਚੀਆਂ ਪੈਣਗੀਆਂ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਨੂੰ ਆਪਾਂ ਦੂਜੇ ਪਾਸੇ ਕੱਢ ਦਿਆਂਗੇ। ਠੀਕ ਹੈ ਜੀ, ਇਸ ਤਰੀਕੇ ਨਾਲ। ਤੁਸੀਂ ਵੀ ਇਸ ਤਰੀਕੇ ਨਾਲ ਆਨਲਾਈਨ ਇਹ ਵਾਲੀ ਭਮੀਰੀ ਜੀ ਮੰਗਾ ਸਕਦੇ ਨਿਸ਼ਾਨ ਲਾਉਣ ਵਾਲੀ, ਨਹੀਂ ਆਪਣੀ ਮਾਰਕੀਟ ਚੋਂ ਲੈ ਸਕਦੇ ਆ। ਠੀਕ ਹੈ ਜੀ। ਤੁਸੀਂ ਅਗਰ ਆਨਲਾਈਨ ਮੰਗਾਓਗੇ ਤੇ ਇਹ ਵਾਲੀ ਆਪਾਂ ਨੂੰ 100 ਰੁਪਏ ਦੀ ਮਿਲਦੀ ਆ, ਅਗਰ ਤੁਸੀਂ ਆਪਣੀ ਮਾਰਕੀਟ ਚੋਂ ਲਓਗੇ ਇਹ ਵਾਲੀ ਆਪਾਂ ਨੂੰ 20 ਰੁਪਏ ਮਿਲਦੀ ਆ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਬੈਕ ਪੱਲੇ ਤੇ ਪਲੇਟਾਂ ਦੇ ਨਿਸ਼ਾਨ ਪਾਵਾਂਗੇ। ਇਸ ਤਰੀਕੇ ਨਾਲ ਆਪਣੇ ਨਿਸ਼ਾਨ ਪੈ ਗਏ ਇਹ, ਇਸ ਤਰ੍ਹਾਂ ਆਪਣੇ ਨਿਸ਼ਾਨ ਆਏ ਆ। ਹਾਂਜੀ, ਇਸ ਤੋਂ ਬਾਅਦ ਆਪਾਂ ਬੈਕ ਪੱਲੇ ਦੀ ਪਲੇਟ ਦਾ ਨਿਸ਼ਾਨ ਲਾਵਾਂਗੇ, ਤੇ ਉੱਪਰੋਂ ਤਾਂ ਬੈਕ ਪੱਲੇ ਦੀ ਪਲੇਟ ਦਾ ਨਿਸ਼ਾਨ ਉਨਾ ਹੀ ਰਹੂਗਾ ਜੀ, 11 ਇੰਚ ਦੇ ਤਿਆਰ ਆਪਾਂ 11.5 ਤੇ ਪਾਵਾਂਗੇ। ਜਿਹੜੀ ਬੈਕ ਪੱਲੇ ਦੀ ਪਲੇਟ ਹੈ ਜੀ, ਥੋੜੀ ਜਿਹੀ ਆਪਾਂ ਨੀਵੀਂ ਪਾਵਾਂਗੇ ਇਹ। ਠੀਕ ਹੈ ਜੀ। ਇਹ ਆਪਾਂ 8 ਇੰਚ ਦੀ ਪਲੇਟ ਪਾਵਾਂਗੇ। ਇਹਦੇ ਨਾਲ ਕੀ ਹੋਊਗਾ, ਜਿਹੜਾ ਬੈਕ ਤੋਂ ਕਈ ਵਾਰ ਇੱਥੇ ਆਪਣੇ ਬੁਲਬੁਲੇ ਜਿਹੇ ਬਣ ਜਾਂਦੇ, ਇੱਥੇ ਸੂਟ ਖੁੱਲਾ ਹੁੰਦਾ, ਉਹ ਨਹੀਂ ਬਣਦਾ। ਤੁਸੀਂ ਬੈਕ ਪੱਲੇ ਦੀ ਪਲੇਟ 1 ਇੰਚ ਨੀਵੀਂ ਜ਼ਰੂਰ ਪਾਇਓ, ਜਿਹਦੇ ਨਾਲ ਕਿ ਆਪਣੀ ਬੈਕ ਤੋਂ ਫਿਟਿੰਗ ਬਿਲਕੁਲ ਪਰਫੈਕਟ ਆਊਗੀ। ਠੀਕ ਹੈ ਜੀ। ਚੌੜਾਈ ਆਪਾਂ ਇੱਥੇ 3 ਇੰਚ ਹੀ ਰੱਖਣੀ ਆ ਫਰੰਟ ਵਾਲੇ ਪਾਸੇ ਵਾਂਗੂ। ਠੀਕ ਹੈ ਜੀ। ਇਹ ਹੋ ਗਈ ਆਪਣੀ ਬੈਕ ਪੱਲੇ ਦੀ ਸਿੱਧੀ ਪਲੇਟ, ਤੇ ਬੈਕ ਪੱਲੇ ਦੀ ਸਿਰਫ ਸਿੱਧੀਆਂ ਹੀ ਪਲੇਟਾਂ ਪੈਂਦੀਆਂ। ਤੇ ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਨੂੰ ਆਪਾਂ ਦੂਜੇ ਪਾਸੇ ਕੱਢ ਦਿਆਂਗੇ। ਤੁਸੀਂ ਇਸ ਤਰ੍ਹਾਂ ਬੈਕ ਪੱਲੇ ਦੀ ਪਲੇਟ 1 ਇੰਚ ਨੀਵੀਂ ਜ਼ਰੂਰ ਪਾ ਕੇ ਦੇਖਿਓ, ਜਿਹਦੇ ਨਾਲ ਕਿ ਤੁਹਾਡਾ ਸੂਟ ਦੀ ਫਿਟਿੰਗ ਬਹੁਤ ਸੋਹਣੀ ਆਊਗੀ। ਟਰਾਈ ਜ਼ਰੂਰ ਕਰਕੇ ਦੇਖਿਓ ਜੀ। ਤੇ ਸੋ ਫਰੈਂਡਸ, ਆਪਾਂ ਪਲੇਟਾਂ ਦੇ ਨਿਸ਼ਾਨ ਤੁਹਾਡੇ ਨਾਲ ਸ਼ੇਅਰ ਕਰਤੇ ਆ। ਅਗਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਨੈਕਸਟ ਵੀਡੀਓ ਵਿੱਚ ਆਪਾਂ ਤੁਹਾਨੂੰ ਫਿਟਿੰਗ ਦੇ ਨਿਸ਼ਾਨ ਲਾ ਕੇ ਦਿਖਾਵਾਂਗੇ ਵੀ ਫਿਟਿੰਗ ਦੇ ਨਿਸ਼ਾਨ ਕਿਸ ਤਰੀਕੇ ਨਾਲ ਲੱਗਦੇ ਆ, ਜਿਹਦੇ ਨਾਲ ਕਿ ਆਪਣੀ ਫਿਟਿੰਗ ਬਹੁਤ ਵਧੀਆ ਆਵੇ। ਤੇ ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ ਬਾਏ, ਰੱਬ ਰਾਖਾ।